ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਦਾ ਸਾਡੇ YouTube channel Indermohan kirtan tutorial ਵਿੱਚ। ਅਰਦਾਸ ਕਰਦੇ ਹਾਂ ਸਭ ਰਾਜੀ ਖੁਸ਼ੀ ਹੋਵੋਗੇ ਜੀ। ਅੱਜ ਸ਼ਬਦ ਕਰਾਂਗੇ ramdas sarovar naate ਸਭ ਉਤਰੇ ਪਾਪ ਕਮਾਤੇ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅੱਜ ਇੱਕ ਨਵਾਂ ਸ਼ਬਦ ਕਰਾਂਗੇ ਜੀ। ਤਾਲ ਇਹਦੇ ਵਿੱਚ ਕਹਿਰਵਾ ਰਹੇਗੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਹਨ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਚੈਨਲ ਨਾਲ ਸੱਜਣ ਮਿੱਤਰ ਜੁੜੇ ਹੋਏ ਹਨ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਜੀ। ਇਹ ਸਕੇਲ ਆਪਾਂ ਯੂਜ਼ ਕਰਨਾ ਹੈ, ਸੀ ਸ਼ਾਰਪ ਕਰਾਂਗੇ। ਇੱਥੋਂ ਹੀ ਬੀਬੀਆਂ ਵੀ ਕੰਫਰਟੇਬਲ ਪੜ੍ਹ ਸਕਦੀਆਂ ਹਨ ਅਤੇ ਮੇਰੇ ਵੀਰ ਵੀ ਪੜ੍ਹ ਸਕਦੇ ਹਨ। ਆਓ ਜੀ ਆਪਾਂ ਸ਼ੁਰੂ ਕਰਦੇ ਹਾਂ। ਪਹਿਲਾਂ ਤੁਹਾਨੂੰ ਗਾਇਨ ਕਰਕੇ ਦੱਸਾਂਗੇ, ਉਸ ਤੋਂ ਬਾਅਦ ਹੌਲੀ ਹੌਲੀ ਸਿਖਾਵਾਂਗੇ ਜੀ।
Ramdas sarovar naate ਸਭ ਉਤਰੇ ਪਾਪ ਕਮਾਤੇ। Ramdas sarovar naate ਸਭ ਉਤਰੇ ਪਾਪ ਕਮਾਤੇ। Ramdas sarovar naate ਸਭ ਉਤਰੇ ਪਾਪ ਕਮਾਤੇ। ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੇ ਕੀਨੇ ਦਾਨਾ। ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੇ ਕੀਨੇ ਦਾਨਾ। Ramdas sarovar naate, ਸਭ ਉਤਰੇ ਪਾਪ ਕਮਾਤੇ। Ramdas sarovar naate, ਸਭ ਉਤਰੇ ਪਾਪ ਕਮਾਤੇ। ਸਭ ਕੁਸਲ ਖੇਮ ਪ੍ਰਭ ਤਾਰੇ, ਸਹੀ ਸਲਾਮਤ ਸਭ ਥੋਕੇ ਉਬਾਰੇ। ਸਭ ਕੁਸਲ ਖੇਮ ਪ੍ਰਭ ਤਾਰੇ, ਸਭ ਕੁਸਲ ਖੇਮ ਪ੍ਰਭ ਤਾਰੇ, ਸਹੀ ਸਲਾਮਤ ਸਭ ਥੋਕੇ ਉਬਾਰੇ। ਗੁਰ ਕਾ ਸ਼ਬਦ ਵਿਚਾਰੇ, ਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। Ramdas sarovar naate, ਸਭ ਉਤਰੇ ਪਾਪ ਕਮਾਤੇ। ਸਾਧ ਸੰਗ ਮਲ ਲਾਗੀ, ਪਾਰ ਬ੍ਰਹਮ ਪਇਓ ਸਾਥੀ। ਨਾਨਕ ਨਾਮ ਧਿਆਇਆ, ਆਦਿ ਪੁਰਖ ਪ੍ਰਭ ਪਾਇਆ। ਨਾਨਕ ਨਾਮ ਧਿਆਇਆ, ਆਦਿ ਪੁਰਖ ਪ੍ਰਭ ਪਾਇਆ। Ramdas sarovar naate, ਸਭ ਉਤਰੇ ਪਾਪ ਕਮਾਤੇ। Ramdas sarovar naate, ਸਭ ਉਤਰੇ ਪਾਪ ਕਮਾਤੇ, ਸਭ ਉਤਰੇ ਪਾਪ ਕਮਾਤੇ।
ਉਤਰੇ ਪਾਪ ਕਮਾਤੇ।
ਹਾਂਜੀ, ਇੱਦਾਂ ਆਪ ਜੀ ਨੇ ਇਹ ਸ਼ਬਦ ਕੰਪਲੀਟ ਕਰ ਲੈਣਾ ਹੈ ਜੀ। ਆਓ ਜੀ ਆਪਾਂ ਹੌਲੀ ਹੌਲੀ ਸਿੱਖਦੇ ਹਾਂ।
ਰਾਮ ਰਾਮਦਾਸ ਸਰੋਵਰ ਨਾਤੇ, ramdas sarovar naate, ramdas sarovar naate।
ਜੇ ਆਪਾਂ ਦੇਖੀਏ ਭੈਣਾਂ ਦੇ ਸਕੇਲ ਤੋਂ, ਤਾਂ ਭੈਣਾਂ ਦੇ ਸਕੇਲ ਤੋਂ ਇਹ ਗਾ ਕੋਮਲ ਹੈ ਜੀ, ਤੇ ਵੀਰਾਂ ਦੇ ਸਕੇਲ ਤੋਂ ਇਹ ਨੀ ਕੋਮਲ ਹੈ। ਧਿਆਨ ਨਾਲ ਵੇਖਿਓ।
ਗਾ ਰੇ ਗਾ ਰੇ ਗਾ ਰੇ ਗਾ ਗਾ ਪਾ ਪਾ,
ਇਹ ਪਾ ਹੈ। ਵੀਰਾਂ ਦੇ ਸਕੇਲ ਤੋਂ ਇਹ ਰੇ ਹੈ।
ਗਾ ਰੇ ਗਾ ਗਾ ਪਾ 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 ਪਾ,
ਧਾ ਧਾ ਕੋਮਲ,
ਧਾ ਪਾ ਧਾ ਨੀ, ਗਾ ਰੇ ਗਾ ਪਾ ਪਾ ਧਾ ਪਾ ਧਾ ਨੀ। Ramdas sarovar naate, ਸਭ ਉਤਰੇ ਪਾਪ ਕਮਾਤੇ, ਸਭ ਉਤਰੇ ਪਾਪ ਕਮਾਤੇ, ਸਭ ਉਤਰੇ ਪਾਪ ਕਮਾਤੇ। Ramdas sarovar naate, ਸਭ ਉਤਰੇ ਪਾਪ ਕਮਾਤੇ।
ਅੱਗੇ ਜੋ ਸਥਾਈ ਜੋੜ ਹੈ ਉਹੀ ਅੰਤਰਾ ਹੈ। ਸਥਾਈ ਜੋੜ ਪਲੱਸ ਅੰਤਰਾ ਇਹ ਸੇਮ ਹਨ। ਇਸੇ ਦੇ ਵਿੱਚ ਹੀ ਸਾਰੀਆਂ ਲਾਈਨਾਂ ਅੰਤਰੇ ਦੀਆਂ ਆਉਣਗੀਆਂ।
ਨਿਰਮਲ ਹੋਈ ਕਰ ਇਸ਼ਨਾਨਾ, ਨਿਰਮਲ ਹੋਈ, ਨਿਰਮਲ ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਗੁਰ ਪੂਰੇ ਕੀਨੋ ਦਾਨਾ। ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੇ ਕੀਨੇ ਦਾਨਾ। Ramdas sarovar naate ਸਭੇ ਉਤਰੇ ਪਾਪ ਕਮਾਤੇ।
ਹਾਂਜੀ, ਇੱਦਾਂ ਤੁਸੀਂ ਇਹ ਸਾਰੀ ਲਾਈਨਾਂ ਪੜ੍ਹ ਲੈਣੀਆਂ ਹਨ ਜੀ। ਕੋਈ ਵੀ ਲਾਈਨ 'ਚ ਦਿੱਕਤ ਆਉਂਦੀ ਹੋਵੇ, ਪੜ੍ਹੀ ਨਾ ਜਾਂਦੀ ਹੋਵੇ, ਲੰਬੀ ਹੋਵੇ, ਤਾਂ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਪੁੱਛ ਸਕਦੇ ਹੋ। ਵੀਡੀਓ ਕਾਫੀ ਟਾਈਮ ਤੋਂ ਨਹੀਂ ਆ ਰਹੀ ਸੀ, ਮਾਫੀ ਚਾਹੁੰਦੇ ਹਾਂ ਕਿਉਂਕਿ ਅਸੀਂ ਘਰ ਸ਼ਿਫਟ ਕੀਤਾ ਹੈ ਜੀ, ਇਸ ਕਰਕੇ ਵਾਈਫਾਈ ਦੀ ਥੋੜ੍ਹੀ ਪ੍ਰੋਬਲਮ ਆ ਗਈ ਸੀਗੀ ਅਤੇ ਵਾਈਫਾਈ ਕਰਕੇ ਅਸੀਂ ਲੰਬੀ ਵੀਡੀਓ ਨਹੀਂ ਅਪਲੋਡ ਕਰ ਸਕਦੇ, ਤਾਂ ਮਾਫੀ ਚਾਹੁੰਦੇ ਹਾਂ। ਹੁਣ ਤੁਹਾਨੂੰ ਰੈਗੂਲਰ ਵੀਡੀਓ ਆਇਆ ਕਰਨਗੀਆਂ ਜੀ। ਵੀਡੀਓ ਪਸੰਦ ਆਈ ਹੋਵੇ ਜੀ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਵਿੱਚ। ਕਮੈਂਟਾਂ ਰਾਹੀਂ ਆਪਣੇ ਸੁਝਾਅ ਜ਼ਰੂਰ ਦੱਸਿਓ ਆਪ ਜੀ ਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ ਜੀ। ਕਿਸੇ ਨੇ ਵੀ ਆਨਲਾਈਨ ਕਲਾਸਿਸ ਜੁਆਇਨ ਕਰਨੀਆਂ ਹੋਣ ਤਾਂ ਥੰਬਨੇਲ ਵਿੱਚ ਨੰਬਰ ਦਿੱਤਾ ਹੋਇਆ ਜੀ, ਆਪ ਜੀ ਕਦੇ ਵੀ ਸੰਪਰਕ ਕਰ ਸਕਦੇ ਹੋ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਮਿਲਦੇ ਆਪ ਜੀ ਨੂੰ ਬਹੁਤ ਹੀ ਜਲਦ ਅਗਲੇ ਲੈਸਨ ਵਿੱਚ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।